ਮੇਰੀ ਦੋ ਹਜ਼ਾਰ ਇੱਕੀ ਵਿੱਚ ਆਪਣੇ Instagram ਤੇ ਉਹਨੇ ਮੈਨੂੰ ਫੋਲੋ ਕੀਤਾ ਸੀ ਮੁਸਕਾਨ ਨਾਮ ਦੀ ਆਈਡੀ ਤੋਂ। ਜਦੋਂ ਮੈਰਿਜ ਹੋਈ ਸੀ, ਮੈਂ ਉਸ ਦਿਨ ਕਚਹਿਰੀ 'ਚ ਐਫੀਡੇਵਿਟ ਵੀ ਕਰਾਇਆ ਸੀ ਵੀ ਜੇ ਕੁੜੀ ਵੱਲੋਂ ਵੀ ਜੇ ਮੈਂ ਬਾਹਰ ਜਾ ਕੇ ਮੁੱਕਰ ਜਾਂਦੀ ਆ ਤੇ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਆਹ ਤੁਸੀਂ ਦੇਖ ਸਕਦੇ ਜੀ।
ਬਾਹਰ ਭੇਜਿਆ, ਉਹ ਕਿਹਨਾਂ ਨੇ ਖਰਚਾ ਕੀਤਾ ਜਿਹੜਾ?
ਜਿਹੜਾ ਮੈਰਿਜ ਦਾ ਬਾਹਰ ਜਾਣ ਵਾਸਤੇ ਅਹ ਬਾਹਰ ਜਾਣ ਵਾਸਤੇ ਕੀਤਾ ਸੀ, ਉਹ ਆਪਾਂ ਕੀਤਾ ਸੀ ਵੀਹ ਲੱਖ ਰੁਪਈਆ। ਟਿਕਟ ਕੀਤੀ, ਲੱਖ ਰੁਪਏ ਦੀ ਟਿਕਟ ਕਰਾਈ, ਸ਼ੋਪਿੰਗ ਕਰਾਈ, ਮੋ- ਸਾਰੇ ਕੱਪੜਾ ਲੀੜਾ ਹਰ ਇੱਕ ਚੀਜ਼ ਆਪਾਂ ਲੈ ਕੇ ਦਿੱਤੀ ਉਹਨਾਂ ਨੂੰ। ਸਾਰੀ ਮਹਿੰਦੀ ਰੀਤੀ ਰਿਵਾਜ ਜੋ ਵੀ ਉਹਨਾਂ ਨੇ ਸਾਡੇ ਘਰੇ ਮਹਿੰਦੀ ਆਪਣੇ ਹੱਥ ਤੇ ਲਾਈ।
ਜਦੋਂ ਮੇਰੇ ਕੋਲ ਬੇਟੀ ਉਹ ਆਉਂਦੀ ਸੀ ਤਾਂ ਵੀਹ ਹਜ਼ਾਰ ਦੀ ਸ਼ੋਪਿੰਗ ਕਰਕੇ ਉਹ ਵਾਪਸ ਫੇਰ ਲੈ ਜਾਂਦੀ ਸੀ। ਤੇ ਜਿਹੜੀ ਮਾਂ ਆ, ਮੇਰੇ ਕੋਲ ਉਹਦੀ ਕੱਲੀ ਕੱਲੀ ਫੋਟੋ ਆ। ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਜਿਹੜੇ ਸੀ, ਮੈਂ ਆਪਣੀ ਨੂੰਹ ਨੂੰ ਬਹੁਤ ਖੁਸ਼ੀ ਦੇ ਨਾਲ ਲੈ ਕੇ ਦਿੰਦੀ ਸੀ। ਉਹ ਬੈਗ 'ਚ ਪਾਉਂਦੀ ਸੀ ਮਾਂ ਨਾਲ ਤੇ ਜਾ ਕੇ ਤੇ ਉਹ ਮਾਂ ਉਹ ਕੱਪੜੇ ਪਾਉਂਦੀ ਜੇ।
ਜਦੋਂ ਇਹ ਬਾਹਰ ਚਲੀ ਗਈ ਆ, ਉਸ ਤੋਂ ਬਾਅਦ ਤਿੰਨ ਮਹੀਨੇ ਮੇਰੀ ਭੈਣ ਕੋਲ ਰਹੀ ਆ। ਤਿੰਨ ਮਹੀਨੇ ਮੇਰੀ ਭੈਣ ਕੋਲ ਰਹਿਣ ਦੇ ਦੌਰਾਨ ਕੋਈ ਕੰਮ ਨਹੀਂ ਕਰਦੀ ਸੀ। ਮੈਂ ਉਹਨੂੰ ਕਹਿਣਾ, ਇਹਦੀ ਮੰਮੀ ਡੈਡੀ ਨੂੰ ਫੋਨ ਕਰਨਾ ਵੀ ਕਾਲਜ ਨਹੀਂ ਜਾਂਦੀ ਪਈ। ਉਹ ਕਹਿੰਦੇ ਸੀ, ਇੱਕੋ ਗੱਲ ਕਹਿੰਦੇ ਸੀ ਵੀ ਉਹ ਬੇਟੀ ਨੂੰ ਚੌਦਾਂ ਲੱਖ ਰੁਪਈਆ ਦੇ ਤੇ ਤੇਰੇ ਨਾਲ ਗੱਲ ਕਰੂਗੀ, ਜੇ ਤੂੰ ਨਹੀਂ ਕ- ਦੇਣੇ ਪੈਸੇ ਤੇ ਤੇਰੇ ਨਾਲ ਗੱਲ ਨਹੀਂ ਕਰੂਗੀ।
ਤੁਹਾਡੇ ਕੋਲ ਕੀ ਪ੍ਰੂਫ ਆ ਕਿ ਇੰਨੀ ਗੱਲ ਇਹ ਬੋਲਦੇ ਪਏ ਆ?
ਮੇਰੇ ਕੋਲ ਸਾਰੀ ਚੈਟ ਹੈ, ਰਿਕਾਰਡਿੰਗ ਹੈ। ਜਦੋਂ ਵੀ ਮੈਂ ਇਹਦੀ ਫੈਮਿਲੀ ਨੂੰ ਫੋਨ ਕਰਦਾ ਸੀ, ਇਹਦੇ ਡੈਡੀ ਗਾੜੀ ਮੈਨੂੰ ਕਹਿੰਦੇ ਸੀ ਵੀ ਤੂੰ ਕਿਉਂ ਉਹਨੂੰ ਫੋਨ ਕਰਦਾ, ਤੇਰੀ ਕੀ ਲੱਗਦੀ ਉਹ? ਮੈਂ ਗਾੜੀ ਨੂੰ ਕਹਿੰਦਾ ਸੀ ਵੀ ਮੇਰੀ ਵਾਈਫ ਆ, ਮੈਂ ਫੋਨ ਕਰਨਾ, ਗੱਲ ਕਰਨੀ। ਉਹ ਗਾੜੀ ਕਹਿੰਦੇ ਸੀ ਤੂੰ ਚੌਦਾਂ ਲੱਖ ਰੁਪਈਆ ਪਾ, ਫਿਰ ਤੇਰੇ ਨਾਲ ਗੱਲ ਕਰੂਗੀ।
ਕਾਹਦੇ ਚੌਦਾਂ ਲੱਖ ਮੰਗਦੇ ਸੀ ਉਹ?
ਵੀ ਮੈਂ ਗਲਤੀ ਕਰ ਲਈ, ਮੈਂ ਤੇ ਨੂੰਹ ਨੂੰ ਚਾਅ ਨਾਲ ਲਿਆਂਦਾ, ਤੁਸੀਂ ਸਗਨਾਂ ਦਾ ਚੂੜਾ ਵਾ ਤੂੰ ਮੇਰੇ ਇੱਥੇ ਪਾਇਆ, ਇੱਥੇ ਤੂੰ ਲਾਹ ਕੇ ਚੱਲੀ ਆ, ਇਹ ਗੱਲ ਗਲਤ ਆ।
ਸ਼ਾਲੂ ਮੱਕੜ ਕੇਸ਼ ਅਹ ਆਪਣੇ ਫਾਜ਼ਿਲਕਾ ਦੇ ਰਹਿਣ ਵਾਲੇ ਆ ਤੇ ਮੇਰੀ ਮੈਰਿਜ ਹੋਈ ਸੀ ਸਤਾਈ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ। ਮੇਰੀ ਦੋ ਹਜ਼ਾਰ ਇੱਕੀ ਵਿੱਚ ਆਪਣੇ Instagram ਤੇ ਉਹਨੇ ਮੈਨੂੰ ਫੋਲੋ ਕੀਤਾ ਸੀ ਮੁਸਕਾਨ ਨਾਮ ਦੀ ਆਈਡੀ ਤੋਂ ਤੇ ਮੇਰੀ ਆਪਣੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਆਪਣੇ Instagram ਤੇ WhatsApp ਤੇ ਗੱਲ ਕਰਦੇ ਸੀ ਆਪਾਂ। ਉਸ ਤੋਂ ਬਾਅਦ ਵਿੱਚ ਆਪਣੇ ਮੈਰਿਜ ਹੋਈ ਸੀ ਸਾਡੀ। ਉਹ ਮੈਰਿਜ ਤੋਂ ਅਗਲੇ ਦਿਨ ਬਾਅਦ ਆਪਣੇ ਉਹਦੀ ਮੰਮੀ, ਉਹਦੀ ਭੈਣ ਅਹ ਆਏ ਸੀ ਮੈਰਿਜ ਕਰਾਉਣ ਵਾਸਤੇ ਗੁਰਦਾਸਪੁਰ, ਆਪਣੀ ਕੈਥਲਿਕ ਚਰਚ 'ਚ ਮੈਰਿਜ ਹੋਈ ਸੀ। ਉਸ ਤੋਂ ਬਾਅਦ ਉਹ ਅਗਲੇ ਦਿਨ ਉਹ ਘਰ ਚਲੇ ਗਏ ਆਪਣੇ ਲੈ ਕੇ ਕੁੜੀ ਨੂੰ ਤੇ ਉਸ ਦਿਨ ਕਿੱਦਣ ਮੈਰਿਜ ਹੋਈ ਸੀ, ਮੈਂ ਉਸ ਦਿਨ ਕਚਹਿਰੀ 'ਚ ਐਫੀਡੇਵਿਟ ਵੀ ਕਰਾਇਆ ਸੀ ਵੀ ਜੇ ਕੁੜੀ ਵੱਲੋਂ ਵੀ ਜੇ ਮੈਂ ਬਾਹਰ ਜਾ ਕੇ ਮੁੱਕਰ ਜਾਂਦੀ ਆ ਤੇ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਚੂੜਾ ਲਾ।
ਆਹ ਤੁਸੀਂ ਦੇਖ ਸਕਦੇ ਜੇ। ਇਹ
ਖਰਚਾ ਸਾਰਾ ਤੁਸੀਂ ਕੀਤਾ ਉਹਦਾ, ਜਿੰਨਾ ਵੀ ਬਾਹਰ ਦਾ ਜੇ ਉਹ ਕਿੱਦਾਂ?
ਮੈਰਿਜ ਜੋ ਵੀ ਹੋਈ ਇੱਥੇ ਗੁਰਦਾਸਪੁਰ ਕੈਥਲਿਕ ਚਰਚ ਦੇ ਵਿੱਚ ਸਾਰੀ ਆਪਾਂ ਕੀਤੀ ਆ ਤੇ ਜੋ ਵੀ ਰੀਤੀ ਰਿਵਾਜ ਸਾਰੇ ਈਸਾਈ ਧਰਮ ਦੇ ਨਾਲ ਕੀਤੇ ਗਏ ਸੀ।
ਤੇ
ਤੇ ਤੁਸੀਂ ਜਿਹੜੇ ਖਰਚਾ ਜਿਹੜਾ ਮੈਰਿਜ ਦਾ ਤੁਸੀਂ ਕਹਿੰਦੇ ਹੋ ਬਾਹਰ ਭੇਜਿਆ, ਉਹ ਕਿਹਨਾਂ ਨੇ ਖਰਚਾ ਕੀਤਾ ਜਿਹੜਾ?
ਜਿਹੜਾ ਮੈਰਿਜ ਦਾ ਬਾਹਰ ਜਾਣ ਵਾਸਤੇ ਅਹ ਬਾਹਰ ਜਾਣ ਵਾਸਤੇ ਕੀਤਾ ਸੀ, ਉਹ ਆਪਾਂ ਕੀਤਾ ਸੀ ਵੀਹ ਲੱਖ ਰੁਪਈਆ।
ਹਾਂ, ਕਿੱਥੇ ਕਿੱਥੇ ਕੀਤਾ ਉਹ ਖਰਚਾ?
ਆਪਾਂ ਪਹਿਲਾਂ ਉਹਦੀ ਆਪਣੇ ਫੀਸਾਂ ਤਾਰੀਆਂ, ਆਪਣੇ ਦੋ ਕਾਲਜਾਂ ਵਿੱਚ ਫੀਸਾਂ ਗਈਆਂ, ਟਿਕਟ ਕੀਤੀ, ਲੱਖ ਰੁਪਏ ਦੀ ਟਿਕਟ ਕਰਾਈ, ਸ਼ੋਪਿੰਗ ਕਰਾਈ, ਮੋ- ਸਾਰੇ ਕੱਪੜਾ ਲੀੜਾ ਹਰ ਇੱਕ ਚੀਜ਼ ਆਪਾਂ ਲੈ ਕੇ ਦਿੱਤੀ ਉਹਨਾਂ ਨੂੰ।
ਏਜੰਟ ਨੂੰ ਲੈ।
ਇਹ ਏਜੰਟ ਦੀ ਫੀਸ, ਹਰ ਚੀਜ਼ ਟੋਟਲੀ ਜਿੰਨੀ ਵੀ ਆਪਣੀ ਫੀਸ ਸੀ ਸਾਰੀ ਆਪਾਂ ਪੇ ਕੀਤੀ ਆ।
ਕਿੰਨੀ ਵਾਰੀ ਤੁਹਾਡੇ ਕੋਲ ਗੁਰਦਾਸਪੁਰ ਉਹ ਆਏ ਸੀ ਇਸ ਦੌਰਾਨ?
ਇਹ ਜਦੋਂ ਵੀ ਆਪਣੇ ਫਾਈਲ ਵੱਲੋਂ ਏਜੰਟ ਬੋਲਦਾ ਸੀ ਵੀ ਆਪਾਂ ਤੁਹਾਡਾ ਆਹ ਡਾਕੂਮੈਂਟ ਚਾਹੀਦਾ, ਉਹ ਫਾਜ਼ਿਲਕਾ ਤੋਂ ਉਤਰ ਕੇ ਉਹ ਚਾਰ ਵਜੇ ਉਹਦੀ ਮੰਮੀ, ਉਹਦਾ ਡੈਡੀ ਉਹਨੂੰ ਬੱਸ ਤੇ ਬਿਠਾ ਦਿੰਦੇ ਸੀ। ਉਹਨਾਂ ਦੀ ਕਿਸੇ ਨੂੰ ਇਹ ਨਹੀਂ ਪਤਾ ਲੱਗ ਲੱਗਣ ਦਿੰਦੇ ਸੀ ਵੀ ਸਾਡੀ ਕੁੜੀ ਗੁਰਦਾਸਪੁਰ ਮੈਰਿਜ ਹੋਈ ਆ, ਕਿਸੇ ਨੂੰ ਪਤਾ ਨਾ ਲੱਗੇ। ਚਾਰ ਵਜੇ ਤੁਰਦੀ ਸੀ ਤੇ ਇਹ ਆਪਣੇ ਗੁਰਦਾਸਪੁਰ ਆ ਜਾਂਦੀ ਸੀ। ਤੇ ਉਹ ਆਪਣੇ ਜਦੋਂ ਵੀ ਏਜੰਟ ਬੋਲਦਾ ਸੀ ਵੀ ਇੱਥੇ ਆਓ, ਆਪਣੇ ਅਹ, ਲੁਧਿਆਣੇ ਦਾ ਡਾਕੂਮੈਂਟ ਰੈਡੀ ਕਰੋ, ਤੁਹਾਡੇ ਹਸਬੈਂਡ ਵੱਲੋਂ ਰੈਡੀ ਹੋਣੇ ਆ, ਉਹ ਮੈਂ ਰੈਡੀ ਕਰਵਾਉਂਦਾ ਸੀ। ਰੈਡੀ ਜਦੋਂ ਕੰਮ ਹੋ ਜਾਂਦਾ ਸੀ, ਫਿਰ ਉਹ ਆਪਣੇ ਡੈਡੀ ਫੋਨ ਕਰ ਦਿੰਦਾ ਸੀ ਵੀ ਤੂੰ ਨਾ ਹੁਣ ਘਰ ਆ ਜਾ। ਉਹਨੇ ਰਾਤ ਇਸੇ ਵੇਲੇ ਟਾਈਮ ਜਾਣਾ ਵਾ ਅੱਠ ਨੌ ਵਜੇ, ਜਿਹੜਾ ਕਿਸੇ ਨੂੰ ਉਹਨਾਂ ਦੇ ਗੁਆਂਢੀ ਤੱਕ ਕਿਸੇ ਨੂੰ ਪਤਾ ਨਾ ਲੱਗੇ ਵੀ ਕੁੜੀ ਦੀ ਮੈਰਿਜ ਹੋਈ ਆ। ਚੂੜਾ ਇੱਥੇ ਪਾਉਂਦੀ ਸੀ ਗੁ- ਆਪਣੇ ਗੁਰਦਾਸਪੁਰ ਘਰ, ਜਦੋਂ ਮੇਰੇ ਕੋਲ ਹੁੰਦੀ ਸੀ ਇੱਥੇ, ਜਦੋਂ ਆਪਣੇ ਘਰ ਜਾਂਦੀ ਸੀ ਚੂੜਾ ਜਿਹੜਾ ਸੀ ਉਹ ਲਾਹ ਕੇ ਰੱਖ ਦਿੰਦੀ ਸੀ ਵੀ ਕਿਸੇ ਨੂੰ ਪਤਾ ਨਾ ਲੱਗੇ।
ਤੁਹਾਨੂੰ ਇਸ- ਇਸ ਦੌਰਾਨ ਸ਼ੱਕ ਨਹੀਂ ਹੋਇਆ ਜਦੋਂ ਚੂੜਾ ਲਾਹ ਕੇ ਜਾਂਦੀ ਫਿਰ ਤੁਸੀਂ ਤੁਹਾਨੂੰ ਲੱਗਿਆ ਨਹੀਂ ਕਿ ਉਹ ਚੂੜਾ ਕਿਉਂ ਲਾਹੁੰਦੀ ਹੈ?
ਆਪਾਂ ਕਹਿੰਦੇ ਸੀ ਉਹਨਾਂ ਨੂੰ ਵੀ ਤੁਸੀਂ ਚੂੜਾ ਇਹ ਕਿਉਂ ਲਾਉਂਦੇ ਆ, ਤੇ ਉਹ ਗਾੜੀ ਉਹਦੀ ਮੰਮੀ, ਉਹਦੇ ਡੈਡੀ ਬੋਲਦੇ ਹੁੰਦੇ ਸੀ ਵੀ ਅ- ਆਪਾਂ ਕਿਸੇ ਨੂੰ ਨਹੀਂ ਦੱਸਿਆ ਵੀ ਇਹਦੀ ਮੈਰਿਜ ਹੋਈ ਆ। ਆਪਾਂ ਉਦੋਂ ਦੱਸਾਂਗੇ ਜਦੋਂ ਆਪਣੇ ਕੁੜੀ ਮੁੰਡਾ ਬਾਹਰ ਚਲੇ ਜਾਣਗੇ ਜਾਂ ਉਹਨਾਂ ਦਾ ਵੀਜ਼ਾ ਆ ਜਾਏਗਾ। ਆਪਾਂ ਫਿਰ ਇੱਕ ਪਾਰਟੀ ਕਰਾਂਗੇ ਜਿਹਦੇ ਵਿੱਚ ਆਪਾਂ ਆਪਣੀ ਸਾਰੀ ਫੈਮਿਲੀ ਸੱਦਾਂਗੇ ਤੇ ਦੋਨਾਂ ਆਪਣੀ ਫੈਮਲੀਆਂ ਨੂੰ ਸੱਦ ਕੇ ਫਿਰ ਪਾਰਟੀ ਕਰਕੇ ਸਾਰਿਆਂ ਨੂੰ ਦੱਸਾਂਗੇ ਵੀ ਐਵੇਂ ਸਾਡੀ ਮੈਰਿਜ ਹੋਈ ਹੈ ਬੇਟੀ ਦੀ।
ਮੈਰਿਜ ਜਦੋਂ ਹੋਈ ਸੀ ਉਦੋਂ ਕੌਣ ਕੌਣ ਲੜਕੀ ਪਰਿਵਾਰ ਵੱਲੋਂ ਇੱਥੇ ਪਹੁੰਚਿਆ ਸੀ?
ਜਦੋਂ ਮੈਰਿਜ ਹੋਈ ਸੀ, ਉਹਦੀ ਮੰਮੀ ਤੇ ਉਹਦੀ ਭੈਣ ਆਈ ਸੀ ਇੱਥੇ ਗੁਰਦਾਸਪੁਰ, ਆਪਣੇ ਇੱਕ ਦਿਨ ਮੈਰਿਜ ਹੋਈ ਸੀ।
ਹਾਂ। ਤੁਹਾਡੇ ਘਰ ਵੀ ਆਏ ਸੀ ਉਹ?
ਸਾਡੇ ਘਰ ਰਹੇ ਸੀ ਉਹ, ਆਪਣੇ ਸਾਰੀ ਮਹਿੰਦੀ ਰੀਤੀ ਰਿਵਾਜ ਜੋ ਵੀ ਉਹਨਾਂ ਨੇ ਸਾਡੇ ਘਰੇ ਮਹਿੰਦੀ ਆਪਣੇ ਹੱਥ ਤੇ ਲਾਈ, ਸਾਰੀ ਰੀਤੀ ਰਿਵਾਜ ਸਾਡੇ ਸਾਰੇ ਘਰੇ ਕੀਤੇ ਉਹਨਾਂ ਨੇ।
ਹਾਂ। ਤੇ
ਤੇ ਮੈਂ ਹੋਰ ਟੋਟਲੀ ਜਿੰਨੀਆਂ ਵੀ ਮੈਂ ਫੀਸਾਂ ਤਾਰੀਆਂ, ਜਿੰਨੀ ਮੈਂ ਸ਼ੋਪਿੰਗ ਕੀਤੀ ਹੈ, ਸਾਰੀ ਮੇਰੇ ਕੋਲ ਆਪਣੇ ਸਕਰੀਨਸ਼ਾਟ, ਸਾਰੇ ਮੇਰੇ ਕੋਲ ਪ੍ਰੂਫ ਹੈਗੇ ਆ।
ਤੇ ਉਸ ਤੋਂ ਬਾਅਦ ਤੁਹਾਡੇ ਨਾਲ ਗੱਲ ਕਿਉਂ ਨਹੀਂ ਕੀਤੀ? ਕਿਉਂ ਬੰਦ ਹੋਈ ਤੁਹਾਡੇ ਨਾਲ ਗੱਲਬਾਤ?
ਜਦੋਂ ਇਹ ਬਾਹਰ ਚਲੀ ਗਈ ਆ, ਉਸ ਤੋਂ ਬਾਅਦ ਤਿੰਨ ਮਹੀਨੇ ਮੇਰੀ ਭੈਣ ਕੋਲ ਰਹੀ ਆ। ਤਿੰਨ ਮਹੀਨੇ ਮੇਰੀ ਭੈਣ ਕੋਲ ਰਹਿਣ ਦੇ ਦੌਰਾਨ ਕੋਈ ਕੰਮ ਨਹੀਂ ਕਰਦੀ ਸੀ, ਕਾਲਜ ਨਹੀਂ ਜਾਂਦੀ ਸੀ। ਮੈਂ ਉਹਨੂੰ ਕਹਿਣਾ, ਇਹਦੀ ਮੰਮੀ ਡੈਡੀ ਨੂੰ ਫੋਨ ਕਰਨਾ ਵੀ ਕਾਲਜ ਨਹੀਂ ਜਾਂਦੀ ਪਈ। ਉਹ ਕਹਿੰਦੇ ਸੀ, ਇੱਕੋ ਗੱਲ ਕਹਿੰਦੇ ਸੀ ਵੀ ਉਹ ਬੇਟੀ ਨੂੰ ਚੌਦਾਂ ਲੱਖ ਰੁਪਈਆ ਦੇ ਤੇ ਤੇਰੇ ਨਾਲ ਗੱਲ ਕਰੂਗੀ, ਜੇ ਤੂੰ ਨਹੀਂ ਦੇਣੇ ਪੈਸੇ ਤੇ ਤੇਰੇ ਨਾਲ ਗੱਲ ਨਹੀਂ ਕਰੂਗੀ।
ਤੁਹਾਡੇ ਕੋਲ ਕੀ ਪ੍ਰੂਫ ਆ ਕਿ ਇੰਨੀ ਗੱਲ ਇਹ ਬੋਲਦੇ ਪਏ ਆ?
ਮੇਰੇ ਕੋਲ ਸਾਰੀ ਚੈਟ ਹੈ, ਰਿਕਾਰਡਿੰਗ ਹੈ। ਜਦੋਂ ਵੀ ਮੈਂ ਇਹਦੀ ਫੈਮਿਲੀ ਨੂੰ ਫੋਨ ਕਰਦਾ ਸੀ, ਇਹਦੇ ਡੈਡੀ ਗਾੜੀ ਮੈਨੂੰ ਕਹਿੰਦੇ ਸੀ ਵੀ ਤੂੰ ਕਿਉਂ ਉਹਨੂੰ ਫੋਨ ਕਰਦਾ, ਤੇਰੀ ਕੀ ਲੱਗਦੀ ਉਹ? ਮੈਂ ਗਾੜੀ ਨੂੰ ਕਹਿੰਦਾ ਸੀ ਵੀ ਮੇਰੀ ਵਾਈਫ ਆ, ਮੈਂ ਫੋਨ ਕਰਨਾ, ਗੱਲ ਕਰਨੀ। ਉਹ ਗਾੜੀ ਕਹਿੰਦੇ ਸੀ ਤੂੰ ਚੌਦਾਂ ਲੱਖ ਰੁਪਈਆ ਪਾ, ਫਿਰ ਤੇਰੇ ਨਾਲ ਗੱਲ ਕਰੂਗੀ।
ਕਾਹਦੇ ਚੌਦਾਂ ਲੱਖ ਮੰਗਦੇ ਸੀ ਉਹ?
ਉਹ ਕਹਿੰਦੇ ਸੀ ਵੀ ਕਾਲਜ ਚੇਂਜ ਕਰਵਾ, ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਕਾਲਜ ਮੈਂ ਚੇਂਜ ਕਰਾ ਦਾਂਗਾ, ਪਹਿਲਾਂ ਵੀ ਵੀਹ ਲੱਖ ਰੁਪਈਆ ਤੁਹਾਡੇ ਕ- ਤੁਹਾਡੇ ਬ- ਬ- ਆਪਣੀ ਵਾਈਫ ਦੇ ਲਾਇਆ, ਮੈਂ ਫੇਰ ਵੀ ਲਾਉਂਗਾ, ਪਹਿਲਾਂ ਤੂੰ ਮੇਰੀ ਆਪਣੀ ਵਿਜ਼ਟਰ ਵੀਜ਼ੇ ਦੀ ਫਾਈਲ ਲਗਵਾ। ਉਹ ਗਾੜੀ ਕਹਿੰਦੇ ਵੀ ਆਪਾਂ ਫਾਈਲ ਨਹੀਂ ਤੁਹਾਡੀ ਲਗਵਾਉਣੀ, ਪਹਿਲਾਂ ਤੂੰ ਸਾਨੂੰ ਪੈਸੇ ਦੇ, ਉਸ ਤੋਂ ਬਾਅਦ ਆਪਾਂ ਤੁਹਾਡੀ ਫਾਈਲ ਲਗਵਾਵਾਂਗੇ।
ਭੈਣ ਜੀ, ਕੀ ਸਾਰੀ ਗੱਲ- ਇਹਦੇ ਵਿੱਚ ਤੁਹਾਡਾ ਅ, ਤੁਸੀਂ ਕੀ ਕਹਿੰਦੇ ਹੋ?
ਭਾਜੀ, ਮੈਂ ਤੇ ਇੱਕ ਬਹੁਤ ਜ਼ਿਆਦਾ ਪਰੇਸ਼ਾਨ ਆ ਕਿਉਂਕਿ ਮੈਂ ਇੱਕ ਬਲੱਡ ਕੈਂਸਰ ਦੀ ਮਰੀਜ਼ ਆ। ਮੇਰੀ ਆਖਰੀ ਸਟੇਜ ਕੈਂਸਰ ਦੀ ਸੀ ਤੇ ਮੈਂ ਬਹੁਤ ਪਰੇਸ਼ਾਨ ਸੀ। ਇਸ ਬੇਟੀ ਦੀ ਮੰਮੀ ਨੇ ਜੋ ਕੀਤਾ, ਜੋ ਉਹਨੇ ਪਲਾਨ ਬਣਾਇਆ ਤੇ ਉਹਨੇ ਕੀਤਾ। ਮੈਂ ਉਹਨੂੰ ਇਹ ਗੱਲ ਕਹੀ ਵੀ ਸੀ ਕਿ ਭੈਣ ਜੀ, ਤੁਹਾਡੀ ਬੇਟੀ ਸਾਡੇ ਨਾਲ ਰਹਿ ਸਕਦੀ ਆ? ਤੇ ਕਹਿੰਦੀ ਰਹਿ ਸਕਦੀ ਆ। ਕਹਿੰਦੀ ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਹੋਏਗਾ। ਹਾਂ, ਕੋਈ ਪੰਜਾਬ 'ਚ ਇਹੋ ਜਿਹੀ ਮਾਂ ਨਹੀਂ ਹੋਵੇਗੀ ਜੋ ਆਪਣੀ ਬੱਚੀ ਨੂੰ ਬਾਹਰ ਭੇਜਣ ਮਾਰਿਆ ਆਪਣੀਆਂ ਦੋ ਕੁੜੀਆਂ ਨੂੰ ਰਾਤ ਬਾਰਾਂ ਵਜੇ ਕਿਸੇ ਦੇ ਘਰ ਲੈ ਕੇ ਆਈ ਲੈ ਕੇ ਆਈ ਆ। ਮੁੜ ਕੇ ਜਦੋਂ ਆਉਂਦੀ ਸੀ, ਆਪਣੀ ਬੇਟੀ ਦੇ ਨਾਲ ਆਉਂਦੀ ਸੀ ਕਿ ਆਪਾਂ ਕਿਸੇ ਨੂੰ ਇੱਥੇ ਮੌਕੇ 'ਚ ਕਿਤੇ ਗਲੀ ਮਹੱਲੇ, ਰਿਸ਼ਤੇਦਾਰਾਂ 'ਚ, ਸ਼ਹਿਰ ਦੇ ਵਿੱਚ, ਕਿਉਂਕਿ ਸਾਡਾ ਨਾਂ ਚੱਲਦਾ ਕਿ ਸਾਡੀ ਬੂਟਾਂ ਦੀ ਦੁਕਾਨ ਰੋਡ ਦੇ ਉੱਤੇ ਆ, ਅਸੀਂ ਵੀਹ ਵੀਹ ਬੰਦੇ ਰੱਖਿਆ, ਕਿਸੇ ਨੂੰ ਸ਼ੋਅ ਨਾ ਹੋਵੇ।
ਪ੍ਰੂਫ ਹੈਗੇ ਆ, ਤੁਸੀਂ ਆਰੋਪ ਲਗਾ ਰਹੇ ਹੋ?
ਹਾਂਜੀ, ਮੇਰੇ ਕੋਲ ਪੂਰਾ ਪ੍ਰੂਫ ਪ੍ਰੂਫ ਆ। ਜਦੋਂ ਮੇਰੇ ਕੋਲ ਬੇਟੀ ਉਹ ਆਉਂਦੀ ਸੀ ਤਾਂ ਵੀਹ ਹਜ਼ਾਰ ਦੀ ਸ਼ੋਪਿੰਗ ਕਰਕੇ ਉਹ ਵਾਪਸ ਫੇਰ ਲੈ ਜਾਂਦੀ ਸੀ। ਤੇ ਜਿਹੜੀ ਮਾਂ ਆ, ਮੇਰੇ ਕੋਲ ਉਹਦੀ ਕੱਲੀ ਕੱਲੀ ਫੋਟੋ ਆ। ਪੰਦਰਾਂ ਪੰਦਰਾਂ ਹਜ਼ਾਰ ਦੇ ਸੂਟ ਜਿਹੜੇ ਸੀ, ਮੈਂ ਆਪਣੀ ਨੂੰਹ ਨੂੰ ਬਹੁਤ ਖੁਸ਼ੀ ਦੇ ਨਾਲ ਲੈ ਕੇ ਦਿੰਦੀ ਸੀ। ਉਹ ਬੈਗ 'ਚ ਪਾਉਂਦੀ ਸੀ ਮਾਂ ਨਾਲ ਤੇ ਜਾ ਕੇ ਤੇ ਉਹ ਮਾਂ ਉਹ ਕੱਪੜੇ ਪਾਉਂਦੀ ਜੇ, ਵਰਤ ਰੱਖਦੀ ਆ ਤੇ ਉਹ ਕੱਪੜੇ ਜਿਹੜੇ ਮੇਰੀ ਨੂੰਹ ਦੇ ਸੀ ਉਹ ਆਪ ਪਾਉਂਦੀ ਜੇ।
ਨਹੀਂ, ਮੇਰੀ ਇੱਕ ਵਾਪ ਜਦੋਂ ਵਿਆਹ ਹੋ ਗਿਆ ਤਾਂ ਉਸ ਤੋਂ ਅਗਲੇ ਦਿਨ ਤੁਸੀਂ ਕਹਿੰਦੇ ਚੱਲੇ?
ਜਦੋਂ ਜਦੋਂ ਸਵੇਰ ਨੂੰ ਜਾਣਾ ਸੀ ਨਾ, ਉਹਨੇ ਪਹਿਲਾਂ ਸਾਡੇ ਨਾਲ ਇਹ ਗੱਲਬਾਤ ਨਹੀਂ ਕੀਤੀ ਵੀ ਮੈਂ ਆਪਣੀ ਕੁੜੀ ਜਿਹੜੀ ਆ ਵਾਪਸ ਖੜਨੀ ਆ।
ਹਾਂ।
ਜਦੋਂ ਸਵੇਰ ਨੂੰ ਤਿਆਰ ਹੋਣ ਲੱਗੀ ਨਾ ਵੀ ਮੈਂ ਆਪਣੀ ਕੁੜੀ ਖੜਨੀ ਆ, ਮੈਂ ਬਹੁਤ ਰੋਈ ਵੀ ਮੈਂ ਗਲਤੀ ਕਰ ਲਈ, ਮੈਂ ਤੇ ਨੂੰਹ ਨੂੰ ਚਾਅ ਨਾਲ ਲਿਆਂਦਾ, ਤੁਸੀਂ ਸਗਨਾਂ ਦਾ ਚੂੜਾ ਵਾ ਤੂੰ ਮੇਰੇ ਇੱਥੇ ਪਾਇਆ, ਇੱਥੇ ਤੂੰ ਲਾਹ ਕੇ ਚੱਲੀ ਆ, ਇਹ ਗੱਲ ਗਲਤ ਆ।
ਹਾਂ।
ਉਹ ਕਹਿੰਦੀ ਭੈਣ ਜੀ, ਜਿੱਦਣ ਲੱਗ ਜਾਏਗਾ ਨਾ ਬੱਚੇ ਦੋਨਾਂ ਦਾ ਵੀਜ਼ਾ ਤੇ ਆਪਾਂ ਉਸ ਸ਼ਹਿਰ ਦੇ ਵਿੱਚ ਪਾਰਟੀ ਕਰਾਂਗੇ, ਤੁਸੀਂ ਆਪਣੀ ਫੈਮਿਲੀ ਲੈ ਕੇ ਆਇਓ, ਅਸੀਂ ਤੁਹਾਡੀ ਫੈਮਿਲੀ ਲੈ ਕੇ ਆਉਂਗੇ। ਫਿਰ ਮੇਰੇ ਮਨ ਵਿੱਚ ਇੱਕ ਪਲਾਨ ਆਇਆ ਵੀ ਮੈਂ ਇਹਨਾਂ ਦਾ ਘਰ ਬਾਹਰ ਤੇ ਜਾ ਕੇ ਦੇਖ ਸਕਾਂ।